ਗੱਡੀ ਲੈਣੀ ਕਿਸ਼ਤ, ਫੋਨ ਲੈਣਾ ਕਿਸ਼ਤ, ਕਿਸ਼ਤਾਂ ਦੀ ਟੈਨਸ਼ਨ ਵੀ ਕਿਸ਼ਤ ਤਾਰਨੀ ਪੈਂਦੀ ਹੈ। ਤੇ ਨਾਲ ਦਾ ਮੇਰੇ ਆਂਦਾ ਵੀ ਇਹ ਗੱਲੋਂ ਵੇਲਾਂ ਦਾ ਪੰਜਾਬ ਆਪਣਾ ਸਹੀ ਹੋਊ। ਤੇ ਮੈਂ ਕਿਹਾ ਨਹੀਂ, ਜੇ ਇੱਥੇ ਕਿਸ਼ਤਾਂ ਲਈਏ ਕੋਈ ਚੀਜ਼ ਤੇ ਕਿਸ਼ਤਾਂ ਤਾਰਨੀਆਂ ਪੈਂਦੀਆਂ। ਨਹੀਂ ਆਂਦਾ, ਇੱਥੇ ਰਫਲ ਵੀ ਕੱਢ ਲੈਂਦੇ ਈ।
ਠੰਡ ਬਹੁਤ ਹੋ ਗਈ ਹੈ, ਚਾਹ ਦੀਆਂ ਚੁਸਕੀਆਂ ਵੀ ਲੈ ਰਹੇ ਹੋ।
ਠੰਡ ਭਾਜੀ ਹੈ ਹੀ ਬੜੀ ਐਰਕਾਂ ਤੇ ਪਤਾ ਨਹੀਂ ਲੱਗ ਰਿਹਾ ਵੀ ਇੰਗਲੈਂਡ ਘੁੰਮ ਰਹੇ, ਇੰਗਲੈਂਡ ਘੁੰਮ ਰਹੇ ਆ ਕਿ ਆਪਣਾ ਪੰਜਾਬ 'ਚ ਆ।
ਇਸ਼ਕ ਕੀਤਾ ਕਦੇ Deedar Gill ਨੇ ਆਪਣੀ ਜ਼ਿੰਦਗੀ ਦੇ ਵਿੱਚ? ਮੁਹੱਬਤ ਹੋਈ ਹੈ?
ਉਹ ਮੈਨੂੰ ਤੇ ਬੜਿਆਂ ਨਾਲ ਹੀ, ਸਾਹਮਣੇ ਨੂੰ ਨਹੀਂ ਨਾ ਹੁੰਦੀ।
ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਪ੍ਰਫੁੱਲਿਤ ਹੋ ਤੁਸੀਂ, ਤੁਹਾਡੀਆਂ ਰੀਲਸ ਕਾਫੀ ਵਾਇਰਲ ਹੁੰਦੀਆਂ ਨੇ। ਇੰਨਾ ਕੰਟੈਂਟ ਕਿਵੇਂ ਕ੍ਰੀਏਟ ਕੀਤਾ ਜਾਂਦਾ ਆ? ਮੌਕੇ ਦੀ ਗੱਲ ਕਿਵੇਂ ਬਣਾ ਲੈਂਦੇ ਹੋ ਤੁਸੀਂ?
ਉਹਦੇ ਨਾਲ ਜਦੋਂ ਸ਼ਰਾਬ ਤਿੰਨ ਜਣੇ ਪੀਂਦੇ ਹੋਣ ਤੇ ਜੇ ਚੌਥਾ ਜਣਾ ਨਾ ਪੀਂਦਾ ਹੋਵੇ ਤੇ ਉਹ ਤਿੰਨ ਬੰਦਿਆਂ ਨੂੰ ਉੱਤੇ ਗੁੱਸਾ ਵੱਧ ਹੁੰਦਾ ਆ। ਇਸ ਗੱਲੋਂ ਨਹੀਂ ਵੀ ਉਹ ਸ਼ਰਾਬ ਨਹੀਂ ਪੀ ਰਿਹਾ, ਉਹ ਜਿੰਨੇ ਚਿਰ ਨੂੰ ਪੈਗ ਲਾ ਕੇ ਭੁਜੀਆ ਖਾਣਾ ਹੁੰਦਾ, ਭੁਜੀਆ ਖਾ ਜਾਂਦਾ ਸਾਰਾ। ਸੋ ਤਾਂ ਕਰਕੇ।
ਇਹ ਜਿਹੜੀਆਂ ਅਫਵਾਹਾਂ ਫੈਲਦੀਆਂ ਨੇ ਇੰਡਸਟਰੀ ਦੇ ਵਿੱਚ, ਜਿਨ੍ਹਾਂ ਨੇ ਨਵਾਂ ਨਵਾਂ ਕਦਮ ਰੱਖਿਆ ਹੁੰਦਾ ਹੈ ਤਾਂ ਉਹ ਆਪਸ ਦੇ ਵਿੱਚ ਇਹ ਗੱਲਾਂ ਬਾਤਾਂ ਕਰਦੇ ਨੇ, ਲੈ ਗਿੱਪੀ ਨੇ ਕਿੱਥੇ ਮੌਕਾ ਦੇ ਦੇਣਾ, ਲੈ ਲੈ ਉਹ ਐਡੀ ਨਹੀਂ ਗੱਲਬਾਤ, ਇੰਨੀ ਛੇਤੀ ਨਹੀਂ ਮੌਕੇ ਮਿਲਦੇ ਹੁੰਦੇ, ਦਬਾ ਦੇਣਗੇ, ਪੈਰ ਖਿੱਚ ਲੈਣਗੇ। ਤੁਹਾਡੇ ਨਾਲ ਤਾਂ ਨਹੀਂ ਇੱਦਾਂ ਕਦੇ ਹੋਇਆ?
ਬਹੁਤ ਸਾਰੇ ਕਲਾਕਾਰ ਇਦਾਂ ਕਰਦੇ ਆ, ਪਰ ਮੇਰੀ ਕਦੀ ਵੀ ਸੋਚ ਇਦਾਂ ਦੀ ਨਹੀਂ ਹੈਗੀ ਮੈਂ ਕਿਸੇ ਨੂੰ ਰਿਪਲਾਈ ਕਰਾਂ ਜਾਂ ਗੁੱਸਾ ਵਿਖਾਵਾਂ ਜਾਂ warning ਦੇਵਾਂ। ਜੇ ਕੋਈ ਵੱਧ ਵੀ ਕਿਸੇ ਵੇਲੇ ਬੋਲ ਦਿੰਦਾ ਤੇ ਮੈਂ ਨਾ ਚੱਲ ਕੋਈ ਗੱਲ ਨਹੀਂ ਵੀਰੇ, ਤੂੰ ਚੜ੍ਹਦੀ ਕਲਾ 'ਚ ਰਹਿ ਮੇਰਾ ਭਰਾ ਯਾਰ।
Pro Punjab TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਅਕਸ਼ਦੀਪ ਸਿੰਘ ਸਵਾਗਤ ਕਰਦਾ ਹਾਂ। ਨਵੀਂ ਪੰਜਾਬੀ ਫਿਲਮ warning 2 2 ਫਰਵਰੀ ਨੂੰ ਸਿਨੇਮਾ ਘਰਾਂ 'ਚ ਦਸਤਕ ਦੇਣ ਜਾ ਰਹੀ ਹੈ। ਇਸ ਫਿਲਮ ਦੇ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੇ Deedar Gill ਮੇਰੇ ਨਾਲ ਮੌਜੂਦ ਨੇ। ਸਵਾਗਤ ਹੈ ਭਾਜੀ ਬਹੁਤ ਬਹੁਤ pro punjab TV ਤੇ।
Thank you ਭਾਜੀ, ਮਿਹਰਬਾਨੀ ਤੁਹਾਡੀ ਮਹਾਰਾਜ। Pro Punjab ਜਰੀਏ ਤੁਸੀਂ ਸਾਨੂੰ ਆਡੀਅੰਸ ਤੱਕ ਪਹੁੰਚਾ ਰਹੇ ਆ।
ਕੀ ਹਾਲ ਚਾਲ ਨੇ, ਠੀਕ ਹੋ?
ਬੜੀ ਕਿਰਪਾ ਗੁਰੂ ਸਾਹਿਬ ਦੀ, ਚੜ੍ਹਦੀ ਕਲਾ।
ਠੰਡ ਬਹੁਤ ਹੋ ਗਈ ਹੈ, ਚਾਹ ਦੀਆਂ ਚੁਸਕੀਆਂ ਵੀ ਲੈ ਰਹੇ ਹੋ।
ਠੰਡ ਭਾਜੀ ਹੈ ਹੀ ਬੜੀ ਐਰਕਾਂ ਤੇ ਪਤਾ ਨਹੀਂ ਲੱਗ ਰਿਹਾ ਵੀ ਇੰਗਲੈਂਡ ਘੁੰਮ ਰਹੇ, ਇੰਗਲੈਂਡ ਘੁੰਮ ਰਹੇ ਆ ਕਿ ਆਪਣਾ ਪੰਜਾਬ 'ਚ ਆ। ਸੋ ਐਰਕਾਂ ਤੇ ਇੰਨੀ ਕੁ ਠੰਡ ਇੰਗਲੈਂਡ 'ਚ, ਇੰਨੀ ਕੁ ਇੱਥੇ ਆ, ਬਰਾਬਰ ਜਿਹੀ ਆ ਕੰਮ, ਕੋਈ ਬਹੁਤਾ ਫਰਕ ਨਹੀਂ ਰਹਿ ਗਿਆ ਐਰਕਾਂ, ਬਹੁਤ ਠੰਡ ਆ।
ਘੁੰਮਣਾ ਫਿਰਨਾ ਚੰਗਾ ਲੱਗਦਾ ਹੈ? ਕਿਹੜੇ ਦੇਸ਼ ਦੇ ਵਿੱਚ ਘੁੰਮ ਕੇ ਆਏ ਹੋ ਜਾਂ ਕਿਹੜੀ ਲੋਕੇਸ਼ਨ ਜਿਹੜੀ ਘੈਂਟ ਲੱਗਦੀ ਹੈ?
ਲੋਕੇਸ਼ਨ ਤੇ ਵੀਰੇ ਬਾਹਰਲੇ ਮੁਲਕ ਜਦੋਂ ਤੁਸੀਂ ਲੈਂਡ ਕਰਦੇ ਆ, ਸਾਰੀਆਂ ਲੋਕੇਸ਼ਨਾਂ ਹੀ ਹੁੰਦੀਆਂ ਆ, ਕਿਉਂਕਿ ਉਹ ਅੰਦਰ ਦਾ ਐਨਵਾਇਰਮੈਂਟ ਬਹੁਤ ਸੋਹਣਾ ਖੂਬਸੂਰਤ ਹੁੰਦਾ। ਲੋਕ ਰੁੱਖੇ ਨੇ ਉੱਧਰ ਦੇ ਜਿਹੜੇ ਆ ਗੋਰੇ ਗਾਰੇ, ਜਿਹੜੇ ਆਪਣੇ ਪੰਜਾਬੀ ਆ ਚਲੋ ਵਧੀਆ ਆ ਹੈ ਨਾ, ਅਤੇ ਉਹ ਮਤਲਬ ਬਹੁਤ ਸੋਹਣੀਆਂ ਲੋਕੇਸ਼ਨਾਂ ਆ। ਮੈਨੂੰ ਉੱਦਾਂ ਇੰਗਲੈਂਡ ਬਹੁਤ ਸੋਹਣਾ ਲੱਗਦਾ ਵੇਖਣ ਵਜੋਂ, ਵੀ ਉੱਥੋਂ ਦਾ ਨਵਾਂ ਸਾਲ ਮੈਂ ਦੋ ਵਾਰੀ ਪਿਛਲੇ ਸਾਲ ਪਲੈਨਿੰਗ ਬਣਾਈ ਵੀ ਨਵਾਂ ਸਾਲ ਉੱਥੋਂ ਦਾ ਵੇਖ ਕੇ ਆਉਣਾ। ਇੰਗਲੈਂਡ ਦਾ ਬਹੁਤ ਫੇਮਸ ਆ, ਉੱਥੇ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ ਨਵਾਂ ਸਾਲ ਮਨਾਉਣ, ਸੈਲੀਬ੍ਰੇਟ ਕਰਨ। ਸੋ ਜਾ ਨਹੀਂ ਹੋਇਆ, ਮਤਲਬ ਵੀਜ਼ਾ ਵੀ ਸੀਗਾ ਪਰ ਉਹ ਇੱਥੇ ਕੋਈ ਸ਼ੂਟਿੰਗ ਚੱਲਦੀ ਸੀਗੀ, ਓਏ ਮੱਖਣਾ ਫਿਲਮ ਦੀ ਸ਼ੂਟਿੰਗ ਚੱਲਦੀ ਸੀਗੀ ਉਦੋਂ ਐਮੀ ਵਿਰਕ ਬਾਈ ਉਹਨਾਂ ਦੀ, ਤੇ ਉਹਨਾਂ ਦਿਨਾਂ 'ਚ ਉਦੋਂ ਜਾਇਆ ਨਹੀਂ ਗਿਆ। ਤੇ ਐਰਕਾਂ ਦੀ ਵਾਰੀ ਫੇਰ, ਐਰਕਾਂ ਵੀ ਫੇਰ ਐਮੀ ਭਾਜੀ ਉਹਨਾਂ ਦੀ ਫਿਲਮ ਚੱਲਣ ਡਈ ਆ, ਕੁੜੀ ਹਰਿਆਣੇ ਵੱਲ ਦੀ, ਤੇ ਇਸ ਵਾਰ ਜਿਹੜਾ ਫੇਰ ਨਹੀਂ ਜਾਇਆ ਗਿਆ। ਚਲੋ ਗੁਰੂ ਸਾਹਿਬ ਕਿਰਪਾ ਕਰਨਗੇ, ਅਗਲੀ ਅਗਲੀ ਵਾਰੀ ਜ਼ਰੂਰ ਜਾਵਾਂਗੇ।
ਹੁਣ ਅਗਲੀ ਵਾਰੀ ਫੇਰ ਨਾ ਕਿਤੇ ਪ੍ਰੋਜੈਕਟ ਹੱਥ ਲੱਗ ਜਾਵੇ, ਤੁਸੀਂ ਬਿਜ਼ੀ ਹੋ ਜਾਓ।
ਚਲੋ ਕੋਈ ਗੱਲ ਨਹੀਂ, ਇਹ ਵੀ ਜ਼ਰੂਰੀ ਆ ਕਿਉਂਕਿ ਤਰਸ ਕੇ ਇਹ ਦਿਨ ਆਏ ਹਨਾ ਵੀ ਕੰਮ ਮਿਲੇ, ਕੰਮ ਮਿਲੇ, ਤੇ ਜੇ ਕੰਮ ਆ ਰਿਹਾ ਤੇ ਉਹ ਸਿਰ ਮੱਥੇ।
ਕਰਦੇ ਸੀ ਇੱਕ ਟਾਈਮ ਤੇ ਬਹੁਤ ਜ਼ਿਆਦਾ ਆਪਣੇ ਆਪ ਨਾਲ ਗਿਲਾ ਸੀ ਜਾਂ ਇੰਡਸਟਰੀ ਦੇ ਨਾਲ ਗਿਲਾ ਸੀ ਕਿ ਕੰਮ ਨਹੀਂ ਮਿਲ ਰਿਹਾ, ਇੰਨੀ ਜ਼ਿਆਦਾ ਮਿਹਨਤ ਵੀ ਕੀਤੀ ਹੈ, ਸਟਰਗਲ ਵੀ ਕਰ ਰਹੇ ਹਾਂ, ਟੈਲੈਂਟ ਵੀ ਭਰ ਕੇ ਅੰਦਰ, ਫਿਰ ਵੀ ਕੰਮ ਨਹੀਂ ਮਿਲ ਰਿਹਾ?
ਨਹੀਂ, ਇਹ ਕਿਸੇ ਨਾਲ ਨਹੀਂ ਵੀਰੇ ਮੈਨੂੰ ਕਦੀ ਵੀ ਸ਼ਿਕਵਾ ਆ। ਮੈਨੂੰ ਜਦੋਂ ਵੀ ਸ਼ਿਕਵਾ, ਵੈਸੇ ਤੇ ਮੈਂ ਕਰਦਾ ਨਹੀਂ ਸ਼ਿਕਵੇ, ਹਨਾ, ਵੀ ਐਵੇਂ ਕਿਸੇ ਨੂੰ ਕੋਸੀ ਜਾਣਾ ਜਾਂ ਸ਼ਿਕਵੇ ਕਰੀ ਜਾਣੇ, ਇਹ ਕੋਈ ਸਹੀ ਇਨਸਾਨ ਵਾਲੀ ਗੱਲ ਨਹੀਂ ਹੁੰਦੀ। ਸੋ ਮੇਰੇ ਅੰਦਰ ਜਿਹੜੀਆਂ ਖਾਮੀਆਂ ਸੀਗੀਆਂ, ਮੈਂ ਤੇ ਆਲਵੇਜ਼ ਉਹਨਾਂ ਤੇ ਵਰਕ ਕੀਤਾ, ਕਿਸੇ ਨੂੰ ਨਹੀਂ ਕੋਸਿਆ ਕਦੀ। ਜੋ ਕੋਈ ਕਰ ਰਿਹਾ ਉਹ ਸਹੀ ਕਰ ਰਿਹਾ ਆ, ਔਰ ਉਹਦੇ ਕੋਲ ਹੋ ਸਕਦਾ ਉਸ ਟਾਈਮ ਨਹੀਂ ਅਥੋਰਟੀ ਜਾਂ ਉਹ ਮਜਬੂਰ ਹੋਊਗਾ ਜੇ ਮੈਨੂੰ ਨਹੀਂ ਕਾਸਟ ਕੀਤਾ, ਤੇ ਇਹ ਕਰਕੇ ਉਹ ਕਦੀ ਮੇਰੀ ਨਜ਼ਰ 'ਚ ਬੁਰਾ ਨਹੀਂ ਹੈ। ਉਹ ਠੀਕ ਹੈ, ਸਮੇਂ ਦੀ ਨਜ਼ਾਕਤ ਆ। ਸੋ ਇਦਾਂ ਦੀ ਕੋਈ ਗੱਲ ਨਹੀਂ।
warning 2 ਚ ਕਿਵੇਂ ਕਾਸਟ ਹੋਏ ਤੁਸੀਂ, ਕਿਵੇਂ ਆਫਰ ਮਿਲਿਆ, ਕਿੰਨੇ ਕਾਲ ਕੀਤਾ?
ਸਾਡੀ ਫਿਲਮ ਚੱਲਦੀ ਸੀਗੀ ਮਿੱਤਰਾਂ ਦਾ ਨਾਂ ਚੱਲਦਾ, ਗਿੱਪੀ ਗਰੇਵਾਲ ਬਾਈ ਹੁਣਾਂ ਦੀ ਸੀਗੀ ਉਹ ਵੀ ਫਿਲਮ, ਤੇ ਉਹ 'ਚ ਮੈਂ ਨੈਗੇਟਿਵ ਜਿਹਾ ਕਰੈਕਟਰ ਨਿਭਾਇਆ ਸੀਗਾ। ਤੇ ਉੱਥੇ ਇਦਾਂ ਹੀ ਬਾਈ ਹੁਣਾਂ ਦੇ ਨਾਲ ਹੀ ਬੈਠੇ ਸੀਗੇ, ਤੇ ਮੈਂ ਉਹ ਬਾਈ ਹੁਣਾਂ ਨੂੰ ਕਿਹਾ ਤੇ ਮੈਂ warning ਭਾਜੀ ਤੁਹਾਡੀ ਸ਼ੁਰੂ ਹੋ ਰਹੀ ਆ। ਤੇ ਫਿਰ ਇਹਨਾਂ ਨੇ, ਐਕਚੁਅਲ 'ਚ ਮੇਰਾ ਕਿਰਦਾਰ ਹੈ ਹੀ ਨਹੀਂ ਸੀਗਾ ਫਿਲਮ ਦੇ ਵਿੱਚ warning 2 'ਚ।
ਅੱਛਾ।
ਜਦੋਂ ਗਿੱਪੀ ਭਾਜੀ ਹੁਣਾਂ ਨਾਲ ਗੱਲ ਹੋਈ ਵੀ ਭਾਜੀ ਕਰੀਏ, ਤੇ ਉਹ ਉਦੋਂ ਬਾਅਦ ਚ ਕਰੈਕਟਰ ਜਿਹੜਾ, ਮਤਲਬ ਬਹੁਤ ਮੇਰਾ ਕੋਈ ਲੰਮਾ ਚੌੜਾ ਕਿਰਦਾਰ ਨਹੀਂ ਗਾ ਇਹਦੇ ਵਿੱਚ, ਬਹੁਤ ਵੱਡਾ ਕਿਰਦਾਰ ਨਹੀਂ ਗਾ, ਪਰ ਜਿੰਨਾ ਕੁ ਹੈਗਾ ਵੀ ਉਹ ਇੱਕ ਕੈਦੀ ਮੇਰਾ ਤੇ ਰਘਬੀਰ ਬੋਲੀ ਬਾਈ ਦਾ ਨਾ ਗੀਟੀ ਤੇ ਸੀਟੀ, ਉਹਦਾ ਨਾਂ ਸੀਟੀ ਹੈ ਤੇ ਮੇਰਾ ਨਾਂ ਗੀਟੀ ਹੈ।
ਅੱਛਾ। ਅੱਛਾ, ਤੁਸੀਂ ਗੀਟੀ ਹੋਏ ਸੀ।
ਵੀ ਅਸੀਂ ਦੋਵੇਂ ਕੇ ਹੈਗੇ ਵੀ ਆਹ ਵਿਚਾਰੇ ਕੋਈ ਦਿਹਾੜੀ ਧੱਪਾ ਕਰਨ ਵਾਲੇ, ਲੁੱਟਾਂ ਖੋਹਾਂ ਕਰਨ ਵਾਲੇ ਆ, ਤੇ ਉਹ ਐਵੇਂ ਅੰਦਰ ਕੈਦੀਆਂ ਨੂੰ ਮਤਲਬ ਡਰਾਉਂਦੇ ਡਰਾਉਂਦੇ ਰਹਿੰਦੇ ਆ ਵੀ ਆਹ ਬੜਾ ਖਤਰਨਾਕ ਆ, ਆਹ ਬੜਾ ਖਤਰਨਾਕ ਆ, ਲਾਲਾ ਲਾਲਾ ਕਰਾ ਛੱਡਦੇ। ਸੋ ਬਾਕੀ ਫਿਲਮ ਵੇਖ ਕੇ ਮਜ਼ਾ ਆਊਗਾ, ਫਿਲਮ ਬਹੁਤ ਸੋਹਣੀ ਬਣੀ ਹੋਈ ਆ। ਸੋ 2 ਫਰਵਰੀ ਨੂੰ ਸਾਰਿਆਂ ਨੂੰ ਵੇਖ ਕੇ ਆਉਣੀ ਚਾਹੀਦੀ ਆ। ਬਹੁਤ ਘੈਂਟ ਸਿਨੇਮਾ ਬਣਿਆ ਇਹਨਾਂ ਨੇ ਐਰਕਾ, ਬਹੁਤ ਘੈਂਟ।
ਕਹਿੰਦੇ ਜਿਹੜੇ ਮਾਝੇ ਦੇ ਲੋਕ ਨੇ ਨਾ, ਉਹਨਾਂ ਦਾ ਖੂਨ ਬਹੁਤ ਗਰਮ ਹੁੰਦਾ ਹੈ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਕਿਸੇ ਨੂੰ warning ਦਿੱਤੀ ਹੈ?
Warning ਨਹੀਂ ਵੀਰੇ, ਮੈਂ ਤਾਂ ਨਹੀਂ ਕਿਸੇ ਨੂੰ ਕਦੀ warning. ਮੈਨੂੰ ਐਂ ਲੱਗਦਾ ਵੀ ਜੇ ਕੋਈ ਇਨਸਾਨ ਤੁਹਾਡੇ 'ਤੇ ਗੁੱਸਾ ਕਰਦਾ ਆ, ਹੈ ਨਾ, ਜਾਂ ਕੋਈ ਤੁਹਾਡੀ ਗੱਲ ਉਹਨੂੰ ਠੀਕ ਨਹੀਂ ਲੱਗਦੀ, ਤੇ ਉਹ ਤੁਹਾਡੀ ਪ੍ਰੋਬਲਮ ਨਹੀਂ ਆ, ਉਹ ਸਾਹਮਣੇ ਵਾਲੇ ਦੀ ਪ੍ਰੋਬਲਮ ਆ। ਸੋ ਤਾਂ ਕਰਕੇ ਅਸੀਂ ਉਹਨੂੰ ਰਿਪਲਾਈ ਕਰੀਏ ਜਾਂ ਗੁੱਸਾ ਵਿਖਾਈਏ, ਇਹ ਜ਼ਰੂਰੀ ਨਹੀਂ। ਬਹੁਤ ਸਾਰੇ ਕਲਾਕਾਰ ਇੱਦਾਂ ਕਰਦੇ ਆ, ਪਰ ਮੇਰੀ ਕਦੀ ਵੀ ਸੋਚ ਇੱਦਾਂ ਦੀ ਨਹੀਂ ਹੈਗੀ ਮੈਂ ਕਿਸੇ ਨੂੰ ਰਿਪਲਾਈ ਕਰਾਂ ਜਾਂ ਗੁੱਸਾ ਵਿਖਾਵਾਂ ਜਾਂ warning ਦੇਵਾਂ। ਜੇ ਕੋਈ ਵੱਧ ਵੀ ਕਿਸੇ ਵੇਲੇ ਬੋਲ ਦਿੰਦਾ ਤੇ ਮੈਂ ਨਾ ਚੱਲ ਕੋਈ ਗੱਲ ਨਹੀਂ ਵੀਰੇ, ਤੂੰ ਚੜ੍ਹਦੀ ਕਲਾ 'ਚ ਰਹਿ ਮੇਰਾ ਭਰਾ ਯਾਰ, ਕੋਈ ਗੱਲ ਨਹੀਂ।
ਛੋਟੇ ਹੁੰਦੇ ਤੇ ਬੜੇ ਜਾਣਿਆਂ ਨੇ ਦਿੱਤੀ ਹੋਣੀ।
ਵੇਖੋ, ਜ਼ਿੰਦਗੀ 'ਚ ਜਿਗਰਾ ਵੱਡਾ ਇਹ ਨਹੀਂ ਹੁੰਦਾ ਵੀ ਤੁਸੀਂ ਜੇ ਤੁਹਾਨੂੰ ਕਿਸੇ ਨੇ ਸੱਟ ਲਾਈ ਹੈ ਤੇ ਤੁਸੀਂ ਵੀ ਸੱਟ ਲਾਓਗੇ ਤੇ ਤੁਹਾਡਾ ਜਿਗਰਾ ਵੱਡਾ ਆ। ਮਾਫ ਕਰਨਾ ਬੜਾ ਔਖਾ ਹੁੰਦਾ, ਮਾਫ ਕਰਨ ਵਾਲੇ ਦਾ ਜਿਗਰਾ ਨਾ ਜਿਹੜਾ ਉਹ ਜ਼ਿਆਦਾ ਵੱਡਾ ਹੁੰਦਾ। ਸੋ ਤਾਂ ਕਰਕੇ ਇਹ ਜ਼ਰੂਰੀ ਨਹੀਂ ਵੀ ਈਟ ਕਾ ਜਵਾਬ ਪੱਥਰ ਸੇ ਦੇਂਗੇ, ਇੱਦਾਂ ਦੀ ਕੋਈ ਗੱਲ ਨਹੀਂ।
ਇਸ਼ਕ ਕੀਤਾ ਕਦੇ Deedar Gill ਨੇ ਆਪਣੀ ਜ਼ਿੰਦਗੀ ਦੇ ਵਿੱਚ? ਮੁਹੱਬਤ ਹੋਈ ਹੈ?
ਉਹ ਮੈਨੂੰ ਤੇ ਬੜਿਆਂ ਨਾਲ ਹੋਈ, ਸਾਹਮਣੇ ਨੂੰ ਨਹੀਂ ਨਾ ਹੁੰਦੀ। ਸਾਡੀ ਮੁਹੱਬਤ ਉੱਥੇ ਕੀ ਕਰੂਗੀ? ਸਾਡੀ ਮੁਹੱਬਤ ਗਰੀਬਾਂ ਦੀ ਕਾਹਦੀ ਮੁਹੱਬਤ ਹੁੰਦੀ ਹੈ? ਚੱਕਰ ਇਹ ਵੀ ਮੁਹੱਬਤ ਉਦੋਂ ਹੁੰਦੀ ਜਦੋਂ ਸਾਹਮਣੇ ਵਾਲੇ ਨੂੰ ਤੁਹਾਡੇ ਨਾਲ ਮੁਹੱਬਤ ਹੋਵੇ। ਮੁਹੱਬਤ ਲਫ਼ਜ਼ ਬਹੁਤ ਪਿਆਰਾ ਆ, ਬਹੁਤ ਸੋਹਣਾ ਆ। ਸੋ ਮੁਹੱਬਤ ਤੋਂ ਬਿਨਾਂ ਦੁਨੀਆ ਅਧੂਰੀ ਆ, ਹੈ ਨਾ। ਇਹ ਇੱਕ ਜ਼ਿੰਦਗੀ ਦਾ ਅਹਿਮ ਕਿਰਦਾਰ ਆ, ਹਿੱਸਾ ਆ ਤੁਹਾਡੀ ਜ਼ਿੰਦਗੀ ਦਾ। ਸੋ ਹੋਣੀ ਚਾਹੀਦੀ ਆ ਮੁਹੱਬਤ। ਸੋ ਪਰ ਮੈਂ ਤੇ ਹਾਸੋ ਹੀਣੀ ਵਾਲਾ ਹੀ ਕੰਮ ਹੈ, ਮੈਂ ਜੀ ਸੀਰੀਅਸ ਹੋ ਕੇ ਕਿਸੇ ਨੂੰ ਕਹਿ ਵੀ ਦੇਵਾਂ, ਮੰਨਦਾ ਨਹੀਂ ਕੋਈ।
ਅੱਛਾ, ਕਿਸੇ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਹੈ ਇਹਦਾ ਮਤਲਬ?
ਸੁਭਾਵਿਕ ਹੀ ਗੱਲ ਹੈ ਭਾਜੀ, ਅਸੀਂ ਵੀ ਕਲਯੁਗੀ ਇਨਸਾਨ ਆ। ਸੋ ਤਾਂ ਕਰਕੇ ਇਹ ਆ ਵੀ ਇੱਦਾਂ ਦਾ ਕੁਛ ਸਪੈਸ਼ਲੀ ਨਹੀਂ ਮੇਰੀ ਲਾਈਫ 'ਚ ਹੈਗਾ। ਜੀ ਜੀ।
ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਪ੍ਰਫੁੱਲਿਤ ਹੋ ਤੁਸੀਂ, ਤੁਹਾਡੀਆਂ ਰੀਲਸ ਕਾਫੀ ਵਾਇਰਲ ਹੁੰਦੀਆਂ ਨੇ। ਇੰਨਾ ਕੰਟੈਂਟ ਕਿਵੇਂ ਕ੍ਰੀਏਟ ਕੀਤਾ ਜਾਂਦਾ ਆ? ਮੌਕੇ ਦੀ ਗੱਲ ਕਿਵੇਂ ਬਣਾ ਲੈਂਦੇ ਹੋ ਤੁਸੀਂ?
ਇੱਦਾਂ ਹੀ ਵੀਰੇ, ਬਸ ਤੁਰੇ ਫਿਰਦੇ ਹਾਂ ਜਦੋਂ ਆਮ ਜ਼ਿੰਦਗੀ 'ਚ ਵਿਚਰੀਦਾ ਕਿਤੇ। ਮੈਂ ਕੱਲ੍ਹ ਪਰਸੋਂ ਅਸੀਂ ਕਿਤੇ ਬੈਠੇ ਸੀਗੇ ਅਤੇ ਗੱਲ ਹੋ ਰਹੀ, ਕਹਿੰਦੇ ਵੀ ਤੂੰ ਦੀਦਾਰ ਇੰਨੇ ਕੰਟਰੀਆਂ 'ਚ ਜਾਂਦਾ ਤਾਂ ਕੀ ਵਧੀਆ ਲੱਗਦਾ? ਮੈਂ ਕਿਹਾ ਵਧੀਆ ਯਾਰ, ਕੀ ਕਿਸ਼ਤਾਂ ਹੀ ਆ ਉੱਥੇ ਦੇ ਵੀ ਜਿਹੜੇ ਬਹੁਤ ਜ਼ਿਆਦਾ ਸਕਸੈਸ ਹੋ ਗਏ ਬੰਦੇ, ਉਹਨਾਂ ਨੇ ਘਰ ਬਾਰ ਬਣਾ ਲਏ, ਵੱਡੀਆਂ ਗੱਡੀਆਂ ਲੈ ਲਈਆਂ, ਜਾਇਦਾਦਾਂ ਬਣਾ ਲਈਆਂ, ਅਤੇ ਜਿਹੜੇ ਨਵੇਂ ਜਾਂਦੇ ਘਰ ਲੈਣਾ ਕਿਸ਼ਤ, ਗੱਡੀ ਲੈਣੀ ਕਿਸ਼ਤ, ਫੋਨ ਲੈਣਾ ਕਿਸ਼ਤ, ਕਿਸ਼ਤਾਂ ਦੀ ਟੈਨਸ਼ਨ ਵੀ ਕਿਸ਼ਤ ਤਾਰਨੀ ਪੈਂਦੀ ਹੈ। ਤੇ ਨਾਲ ਦਾ ਮੇਰੇ ਆਂਦਾ ਵੀ ਇਹ ਗੱਲੋਂ ਵੇਲਾਂ ਦਾ ਪੰਜਾਬ ਆਪਣਾ ਸਹੀ ਹੋਊ। ਤੇ ਮੈਂ ਕਿਹਾ ਨਹੀਂ, ਜੇ ਇੱਥੇ ਕਿਸ਼ਤਾਂ ਲਈਏ ਕੋਈ ਚੀਜ਼ ਤੇ ਕਿਸ਼ਤਾਂ ਤਾਰਨੀਆਂ ਪੈਂਦੀਆਂ। ਨਹੀਂ ਆਂਦਾ, ਇੱਥੇ ਰਫਲ ਵੀ ਕੱਢ ਲੈਂਦੇ ਈ। ਜੇ ਗੱਡੀ ਕਿਸ਼ਤਾਂ 'ਤੇ ਲਈ ਹੋਵੇ ਤੇ ਕਿਸ਼ਤ ਲੈਣ ਕੋਈ ਆ ਜੇ, ਕਹਿੰਦਾ ਇੱਥੇ ਕਈ ਰਫਲ ਵੀ ਕੱਢ ਲੈਂਦੇ ਅੱਗੋਂ ਵੀ ਲੈ ਜਾ ਬਈ, ਨਹੀਂ ਦੇਣੀ। ਸੋ ਤਾਂ ਕਰਕੇ ਇਹ ਚੀਜ਼ਾਂ ਆਮ ਜ਼ਿੰਦਗੀ 'ਚੋਂ ਤੁਹਾਨੂੰ ਤੁਰੇ ਫਿਰਦੇ ਹੀ ਕੰਟੈਂਟ ਲੱਭ ਜਾਂਦਾ ਵੀ ਕਿਤੇ ਨਾ ਕਿਤੇ ਉਹਨੂੰ ਹੀ। ਔਰ ਮੇਰੀਆਂ ਜਿੰਨੀਆਂ ਕਾਮਿਕ ਵੀਡੀਓ ਜਿਹੜੀਆਂ ਹੁੰਦੀਆਂ ਨਾ, ਉਹ ਆਮ ਜ਼ਿੰਦਗੀ ਨਾਲ ਜੁੜੀਆਂ ਹੁੰਦੀਆਂ, ਕਾਲਪਨਿਕ ਨਹੀਂ ਹੁੰਦੀਆਂ ਕਦੀ ਵੀ। ਜੇ ਸ਼ਰਾਬ 'ਤੇ ਕੋਈ ਗੱਲ ਕੀਤੀ ਆ ਤੇ ਉਹ ਆਮ ਜ਼ਿੰਦਗੀ 'ਚ ਹੋਈ ਹੋਊਗੀ ਕਿਸੇ ਨਾਲ ਜਾਂ ਉਹਨੇ ਉਹ ਵੇਖੀ ਹੋਊਗੀ, ਹੈ ਨਾ। ਉਹਦੇ ਨਾਲ ਜਦੋਂ ਸ਼ਰਾਬ ਤਿੰਨ ਜਣੇ ਪੀਣ ਡੇ ਹੋਣ ਤੇ ਜੇ ਚੌਥਾ ਜਣਾ ਨਾ ਪੀਂਦਾ ਹੋਵੇ ਤੇ ਉਹ ਤਿੰਨ ਬੰਦਿਆਂ ਨੂੰ ਉੱਤੇ ਗੁੱਸਾ ਵੱਧ ਹੁੰਦਾ ਆ। ਇਸ ਗੱਲੋਂ ਨਹੀਂ ਵੀ ਉਹ ਸ਼ਰਾਬ ਨਹੀਂ ਪੀ ਰਿਹਾ, ਉਹ ਜਿੰਨੇ ਚਿਰ ਨੂੰ ਪੈਗ ਲਾ ਕੇ ਭੁਜੀਆ ਖਾਣਾ ਹੁੰਦਾ, ਭੁਜੀਆ ਖਾ ਜਾਂਦਾ ਸਾਰਾ। ਸੋ ਤਾਂ ਕਰਕੇ ਜਿਹੜਾ ਬੰਦਾ ਸ਼ਰਾਬ ਨਹੀਂ ਪੀਂਦਾ, ਸ਼ਰਾਬੀ ਬੰਦੇ ਉਹਨੂੰ ਲਾਗੇ ਭਾਗੇ ਜ਼ਿਆਦਾ ਖੁਸ਼ ਨਹੀਂ ਹੈਗੇ। ਉਹਨੂੰ ਪਤਾ ਜਿੰਨੇ ਚਿਰ ਨੂੰ ਅਸੀਂ ਪੈਗ ਲਾ ਕੇ ਕੋਈ ਭੁਜੀਆ ਖਾਣਾ ਜਾਂ ਕੋਈ ਚਿਕਨ ਚੁਕਨ ਮਾੜਾ ਮੋਟਾ ਖਾਣਾ ਤੇ ਉਨੇ ਚਿਰ ਨੂੰ ਇਹਨੇ ਉਹਦੀ ਨਰੀ ਪਾ ਦੇਣੀ ਹੈ। ਸੋ ਤਾਂ ਕਰਕੇ ਮਤਲਬ ਇੱਦਾਂ ਦੀਆਂ ਚੀਜ਼ਾਂ ਆਮ ਜ਼ਿੰਦਗੀ ਜਿਹੜੀਆਂ ਹੁੰਦੀਆਂ ਆ, ਉਹ ਹੋਈਆਂ ਹੁੰਦੀਆਂ, ਉਹੀ ਬੋਲਦਾ ਮੈਂ।
ਪੁੱਤ ਜਦੋਂ ਕਮਾਈ ਕਰਨ ਲੱਗ ਪੈਂਦਾ ਨਾ, ਤੇ ਉਹ ਆਪਣੇ ਘਰ ਵੱਲ ਜਦੋਂ ਦੇਖਦਾ ਹੈ ਤਾਂ ਉਹਨੂੰ ਲੱਗਦਾ ਕਿ ਮੈਂ ਘਰ ਦਾ ਮਾਹੌਲ ਥੋੜ੍ਹਾ ਚੇਂਜ ਕਰਾਂ। ਜੇ ਬਾਪੂ ਸਾਈਕਲ ਚਲਾਉਂਦਾ ਹੈ ਤੇ ਮੈਂ ਮੋਟਰਸਾਈਕਲ ਲੈ ਕੇ ਦੇਵਾਂ, ਵੱਧ ਤੋਂ ਵੱਧ ਕਰਾਂ ਜਾਂ ਗੱਡੀ ਲੈ ਕੇ ਆਵਾਂ। ਜਦੋਂ ਤੁਸੀਂ ਕਮਾਉਣ ਲੱਗ ਪਏ, ਘਰ ਦੇ ਵਿੱਚ ਪੈਸੇ ਆਉਣ ਲੱਗ ਪਏ, ਤੁਸੀਂ ਘਰ ਦੀ ਨੁਹਾਰ ਕਿਵੇਂ ਚੇਂਜ ਕੀਤੀ? ਤੇ ਤੁਸੀਂ ਕਦੇ ਜ਼ਿੰਦਗੀ ਦੇ ਵਿੱਚ ਸੋਚਿਆ ਇੱਦਾਂ, ਜਿਵੇਂ ਮੈਂ ਗੱਲ ਕਰ ਰਿਹਾ ਕਿ ਸਾਈਕਲ ਤੋਂ ਗੱਡੀ ਤੱਕ ਦਾ ਸਫ਼ਰ?
ਗੱਡੀ ਮੈਨੂੰ ਤੇ ਮੇਰੇ ਮਾਤਾ ਜੀ ਹੁਣਾਂ ਨੇ ਲੈ ਕੇ ਦਿੱਤੀ ਸੀ, ਮੈਂ ਤੇ ਆਪਣੀ ਕਮਾਈ ਦੀ ਵੀਰੇ ਗੱਡੀ ਲਈ ਨਹੀਂ ਅਜੇ। ਸੋ ਇਹ ਮੇਰੇ ਮਾਤਾ ਜੀ ਹੁਣਾਂ ਨੇ ਗੱਡੀ ਲੈ ਕੇ ਦਿੱਤੀ ਤੇ ਜਿੰਨੀ ਕੁ ਆਪਾਂ ਜੋ ਮਿਹਨਤ ਕੀਤੀ ਤੇ ਉਹ ਅਜੇ ਫਿਲਹਾਲ ਸ਼ੌਂਕ ਹੀ ਪੂਰੇ ਕਰ ਰਹੇ ਆ। ਅਜੇ ਕੋਈ ਨੁਹਾਰ ਚੇਂਜ ਕਰਨ ਵਾਲੀ ਗੱਲ ਨਹੀਂ ਆ ਵੀ ਨੁਹਾਰ ਚੇਂਜ ਕਰਤੀ ਜਾਂ ਕਰ ਦਿਆਂਗੇ। ਸੋ ਖਰਚੇ ਵਰਚੇ ਪੂਰੇ ਹੋ ਰਹੇ ਆ, ਦਾਲ ਰੋਟੀ ਸੋਹਣੀ ਚੱਲ ਰਹੀ ਆ ਤੇ ਆਨੰਦ ਮਾਣ ਰਹੇ ਜ਼ਿੰਦਗੀ ਦਾ, ਆਪਣੇ ਸ਼ੌਂਕ ਪੂਰੇ ਕਰ ਰਹੇ ਆ, ਬਸ ਇੰਨਾ ਕੁ ਆ।
Deedar Gill ਦੀ ਇਹ ਕਹਿ ਸਕਦੇ ਹਾਂ ਕਿ ਜ਼ਿੰਦਗੀ ਸੋਸ਼ਲ ਮੀਡੀਆ ਨੇ ਬਦਲੀ ਹੈ?
ਹਾਂ, ਬਿਲਕੁਲ ਕਹਿ ਸਕਦੇ ਹਾਂ। ਮੈਨੂੰ ਸੋਸ਼ਲ ਮੀਡੀਆ ਤੋਂ ਹੀ ਬਹੁਤ ਜ਼ਿਆਦਾ ਪਿਆਰ ਸਤਿਕਾਰ ਦਿੱਤਾ ਚਾਹੁਣ ਵਾਲਿਆਂ ਨੇ। ਸੋ ਆਪਾਂ ਆਲਵੇਜ਼ ਧੰਨਵਾਦੀ ਹਾਂ ਸਾਰਿਆਂ ਦੇ, ਚਾਹੁਣ ਵਾਲਿਆਂ ਦੇ। ਬਹੁਤ ਮੈਨੂੰ ਪਿਆਰ ਹੈ ਸਾਰਿਆਂ ਨਾਲ। ਸੋ ਉਹਨਾਂ ਦੀ ਬਦੌਲਤ ਹੀ ਅੱਜ ਆਪਾਂ ਇੱਥੇ ਬੈਠੇ ਹਾਂ।
ਗਿੱਪੀ ਬਾਈ ਹੋਰਾਂ ਦੇ ਨਾਲ ਤੁਸੀਂ ਫਿਲਮ ਦੇ ਸੈੱਟ ਤੇ ਡਿਸਕਸ ਕੀਤਾ ਕਿ warning 2 ਆਉਣ ਲੱਗੀ ਹੈ, ਫਿਰ ਤੁਹਾਨੂੰ ਰੋਲ ਆਫਰ ਹੋ ਗਿਆ, ਤੁਸੀਂ ਦੱਸਿਆ ਵੀ ਆਪਣੇ ਰੋਲ ਦੇ ਬਾਰੇ, ਪਰ ਜਦੋਂ ਤੁਸੀਂ ਰੋਲ ਅਦਾ ਕਰ ਲਿਆ, ਨਿਭਾ ਲਿਆ, ਉਸ ਤੋਂ ਬਾਅਦ ਕੀ ਰਿਐਕਸ਼ਨ ਸੀ ਗਿੱਪੀ ਬਾਈ ਹੋਰਾਂ ਦਾ?
ਉਹ ਬਹੁਤ ਵਧੀਆ ਇਨਸਾਨ ਨੇ ਭਾਜੀ। ਮਤਲਬ ਸੋਚ ਸਮਝ ਤੋਂ ਬਾਹਰ ਹੁੰਦੇ ਨਾ ਕਈ ਕਈ। ਕੀ ਹੁੰਦਾ ਕਿ ਆਪਾਂ ਕਿਸੇ ਤੱਕ ਪਹੁੰਚ ਨਹੀਂ ਸਕਦੇ ਤੇ ਅਸੀਂ ਆਪਣੇ ਮਨ 'ਚ ਹੀ ਆਪਣੇ ਵੱਲੋਂ ਹੀ ਕੁਛ ਚੀਜ਼ਾਂ ਬਣਾ ਲੈਂਦੇ ਹਾਂ ਵੀ ਕੋਈ ਇਨਸਾਨ ਕਿੱਦਾਂ ਦਾ ਹੋਊਗਾ, ਇਹ ਕਿਸ ਤਰ੍ਹਾਂ ਦਾ ਸੁਭਾਅ ਹੋਊਗਾ। ਸੋ ਉਹ ਬਹੁਤ ਵਧੀਆ ਇਨਸਾਨ ਨੇ। ਤੁਸੀਂ ਬੈਠੇ ਜੇ ਕਦੀ ਜ਼ਿੰਦਗੀ 'ਚ ਇੰਟਰਵਿਊ ਤੁਸੀਂ ਪਹਿਲਾਂ ਵੀ ਕੀਤੀਆਂ ਹੋਣੀਆਂ, ਕਦੀ ਕਰੋਗੇ ਕੁਛ ਕਹਿ ਕੇ ਵੇਖਿਓ, ਮੈਨੂੰ ਲੱਗਦਾ ਤੁਹਾਨੂੰ ਦੁਬਾਰਾ ਕਦੀ ਕਹਿਣ ਦੀ ਲੋੜ ਹੀ ਨਹੀਂ ਪੈਣੀ। ਬਹੁਤ ਵਧੀਆ ਇਨਸਾਨ ਨੇ, ਬਹੁਤ ਹੈਲਪਫੁਲ ਨੇ। ਔਰ ਆਹ ਜਿੱਦਾਂ ਹੁਣ warning 1 ਸੀਗੀ, 2, ਤੇ ਕਿੰਨੇ ਨਵੇਂ ਕਿਰਦਾਰ ਆਏ ਆ। ਹੁਣ ਇਹਨਾਂ ਬਾਈ ਦੇ ਨਾਲ ਹੀ ਮੇਰੀ ਅਗਲੀ ਫਿਲਮ ਜੱਟ ਨੂੰ ਚੜੇਲ ਟੱਕਰੀ ਆ ਰਹੀ ਆ, ਥਰੂ ਆਊਟ ਕਰੈਕਟਰ ਹੈ ਬਾਈ ਜੀ ਉਹਨਾਂ ਦੇ ਨਾਲ। ਸੋ ਬਹੁਤ ਵਧੀਆ ਨੇਚਰ ਆ ਭਾਜੀ ਦਾ। ਐਂਡ ਮੈਂ ਤੇ ਰੀਲਸ ਵੀ ਬਣਾਈਆਂ ਸੀਗੀਆਂ ਭਾਜੀ ਨਾਲ, ਉਹ ਜੱਟ ਨੂੰ ਚੜੇਲ ਟੱਕਰੀ ਦੇ ਸੈੱਟ ਤੇ ਸੀਗੀਆਂ। ਸੋ ਬਹੁਤ ਵਧੀਆ ਨੇਚਰ ਹੈ ਭਾਜੀ ਦਾ, ਬਹੁਤ ਬਾਕਮਾਲ ਇਨਸਾਨ ਨੇ, ਵਧੀਆ ਇਨਸਾਨ ਨੇ, ਤਾਂ ਹੀ ਐਡੇ ਵੱਡੇ ਮੁਕਾਮ ਤੇ ਆ।
ਇਹ ਜਿਹੜੀਆਂ ਅਫਵਾਹਾਂ ਫੈਲਦੀਆਂ ਨੇ ਇੰਡਸਟਰੀ ਦੇ ਵਿੱਚ, ਜਿਨ੍ਹਾਂ ਨੇ ਨਵਾਂ ਨਵਾਂ ਕਦਮ ਰੱਖਿਆ ਹੁੰਦਾ ਹੈ, ਤਾਂ ਉਹ ਆਪਸ ਦੇ ਵਿੱਚ ਇਹ ਗੱਲਾਂ ਬਾਤਾਂ ਕਰਦੇ ਨੇ, ਲੈ ਗਿੱਪੀ ਨੇ ਕਿੱਥੇ ਮੌਕਾ ਦੇ ਦੇਣਾ, ਲੈ ਲੈ ਉਹ ਐਡੀ ਨਹੀਂ ਗੱਲਬਾਤ, ਇੰਨੀ ਛੇਤੀ ਨਹੀਂ ਮੌਕੇ ਮਿਲਦੇ ਹੁੰਦੇ, ਦਬਾ ਦੇਣਗੇ, ਪੈਰ ਖਿੱਚ ਲੈਣਗੇ। ਤੁਹਾਡੇ ਨਾਲ ਤਾਂ ਨਹੀਂ ਇੱਦਾਂ ਕਦੇ ਹੋਇਆ?
ਨਹੀਂ ਵੀਰੇ, ਮੇਰੇ ਨਾਲ ਕੁਛ ਨਹੀਂ ਇੱਦਾਂ ਦਾ। ਤੁਸੀਂ ਇਹ ਹਿਸਾਬ ਲਾਓ ਵੀ ਇੰਡਸਟਰੀ 'ਚ ਜੇ ਮੈਂ 20 ਕਲਾਕਾਰਾਂ ਨਾਲ ਕੰਮ ਕੀਤਾ ਤੇ ਮੇਰਾ ਸਾਰਿਆਂ ਨੇ ਹੀ welcome ਕੀਤਾ। ਮੈਨੂੰ ਇੱਕ ਕੋਲੋਂ ਵੀ ਇਹ ਨਹੀਂ ਚੀਜ਼ ਮਿਲੀ ਵੀ ਯਾਰ ਕਿਸੇ ਨੇ ਕੋਈ ਡੀਮੋਟੀਵੇਟ ਕੀਤਾ ਹੋਵੇ ਜਾਂ ਕਿਸੇ ਨੇ ਬਣਦੀ ਰਿਸਪੈਕਟ ਨਹੀਂ ਦਿੱਤੀ ਜਾਂ ਸਤਿਕਾਰ ਨਹੀਂ ਦਿੱਤਾ। ਸਾਰਿਆਂ ਨੇ ਹੀ ਬਹੁਤ ਪਿਆਰ ਕੀਤਾ ਯਾਰ, ਬਹੁਤ welcome ਕੀਤਾ ਸਾਰਿਆਂ ਨੇ।
ਅੱਜ ਜਿੱਥੇ ਤੁਸੀਂ ਇੰਡਸਟਰੀ ਦੇ ਵਿੱਚ ਖੜ੍ਹੇ ਹੋ, ਜਦੋਂ ਆਪਣਾ ਪਿਛਲਾ ਪਾਸਾ ਦੇਖਦੇ ਹੋ ਸਾਰਾ ਤੇ ਹੁਣ ਜਿਸ ਥਾਂ 'ਤੇ ਖੜ੍ਹੇ ਹੋ, ਇਹ ਸਾਰਾ ਜਦੋਂ ਆਪਣੇ ਬਾਰੇ ਸੋਚਦੇ ਹੋ, ਕੀ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਬਾਈ, ਬਹੁਤ ਚੇਂਜ ਆਊਗਾ ਲਾਈਫ 'ਚ ਤੇ ਆਫ ਕੋਰਸ ਆਪਾਂ ਗੁੱਡ ਫੀਲ ਕਰਾਂਗੇ, ਹੈ ਨਾ, ਕਿਉਂਕਿ ਪਹਿਲੋਂ ਸਟਰਗਲ ਦਾ ਦੌਰ ਸੀਗਾ। ਕਰੋਨਾ ਤੋਂ ਬਾਅਦ ਗੁਰੂ ਸਾਹਿਬ ਨੇ ਕਿਰਪਾ ਕਰਤੀ ਵੀ ਰੋਜੀ ਰੋਟੀ ਵਧੀਆ ਚੱਲਣ ਲੱਗ ਗਿਆ, ਫਿਲਮਾਂ ਚਾਰ ਮਿਲ ਗਈਆਂ। ਸੋ ਤਾਂ ਕਰਕੇ ਚੜ੍ਹਦੀ ਕਲਾ। ਔਰ ਮੈਂ ਮਤਲਬ ਇੱਦਾਂ ਦਾ ਇਨਸਾਨ ਹੈ ਨਹੀਂ ਵੀ ਐਵੇਂ ਜਿਵੇਂ ਮੁਰਝਾਇਆ ਜਿਹਾ ਰਵਾਂ ਜਾਂ ਕਿੱਦਾਂ, ਮਤਲਬ ਖੁਸ਼ ਰਹਿੰਦਾ ਮੈਂ ਭਾਜੀ, ਆਲਵੇਜ਼ ਪੋਜ਼ੀਟਿਵ ਰਹਿੰਦਾ, ਕਦੀ ਨੈਗੇਟਿਵ ਨਹੀਂ ਹੋਇਆ ਵੀ ਆਹ ਚੀਜ਼ ਇਸ ਤਰ੍ਹਾਂ ਜੇ ਹੁੰਦੀ ਤਾਂ ਐਂ ਹੋ ਜਾਣਾ। ਮੈਂ ਸ਼ੁਕਰ ਕਰੀਦਾ ਵਾਹਿਗੁਰੂ ਦਾ, ਮਤਲਬ ਨਾ ਕਦੀ ਪਰਮਾਤਮਾ ਨੇ ਸ਼ਿਕਵੇ ਕੀਤੇ ਆ, ਨਾ ਕਦੀ ਲੋਕਾਂ ਨੇ ਕੀਤੇ। ਖੁਸ਼ ਰਹਿਣ ਵਾਲੇ ਇਨਸਾਨ ਆ, ਤਾਂ ਕਰਕੇ ਮੈਂ comedy ਕਰਦਾ ਵੀ ਚੱਲ ਗਾਣਿਆਂ 'ਚ ਬਥੇਰੀ ਵੱਢ ਟੁੱਕ ਹੋ ਜਾਂਦੀ, ਹਥਿਆਰਾਂ ਹਥਿਊਰਾਂ 'ਤੇ ਗੱਲਾਂ ਹੋ ਜਾਂਦੀਆਂ, ਤੇ ਯਾਰ ਕੁਛ ਕੁ ਬੰਦੇ ਚਾਹੀਦੇ ਆ ਵੀ ਜਿਨ੍ਹਾਂ ਨੂੰ ਸੁਣ ਕੇ ਕੋਈ ਹੱਸ ਸਕੇ। ਤੇ ਜੇ ਤੁਹਾਡੀ ਗੱਲ ਤੋਂ ਕੋਈ ਹੱਸ ਰਿਹਾ ਆ, ਹੈ ਨਾ, ਜ਼ਿੰਦਗੀ 'ਚ ਸਭ ਤੋਂ ਔਖਾ ਹੁੰਦਾ ਆਪਣਾ ਮਜ਼ਾਕ ਬਣਾਉਣਾ, ਰਾਈਟ? ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਈਗੋ ਹਰਟ ਹੋ ਜਾਂਦੀਆਂ ਵੀ ਨਹੀਂ ਯਾਰ ਮੈਂ ਇੱਦਾਂ ਦਾ ਥੋੜ੍ਹੀ ਹਾਂ, ਮੇਰੀ ਲੋਕਾਂ ਸਾਹਮਣੇ ਇੱਦਾਂ ਦੀ ਦਹਿਸ਼ਤ ਬਣੀ ਰਹਿਣੀ ਚਾਹੀਦੀ ਆ। ਸੋ ਇਹ ਐਵੇਂ ਮਨ ਦੀਆਂ ਬਣਾਈਆਂ ਹੋਈਆਂ ਗੱਲਾਂ, ਠੀਕ ਹੈ। ਸੋ ਤਾਂ ਕਰਕੇ ਖੁਸ਼ ਰਹਿਣਾ ਚਾਹੀਦਾ, ਖੁਸ਼ ਰੱਖਣਾ ਚਾਹੀਦਾ। ਇਹ ਚੀਜ਼ਾਂ ਤੁਹਾਡੇ ਕਿਰਦਾਰ ਨਾਲ ਇਹਨਾਂ ਚੀਜ਼ਾਂ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ। ਇਹ ਇੱਕ ਤੁਹਾਡੀ ਰੂਹਾਨੀਅਤ ਆ, ਤੁਹਾਡਾ ਸੁਭਾਅ ਆ।
ਠੀਕ ਹੈ? ਤੇ ਜਿਹੜਾ ਤੁਸੀਂ ਆਮ ਜ਼ਿੰਦਗੀ 'ਚ ਕੁਝ ਚੰਗੇ ਮਾੜੇ ਕੰਮ ਕਰੋਗੇ, ਉਹ ਤੁਹਾਡਾ ਕਿਰਦਾਰ ਆ। ਸੋ ਤਾਂ ਕਰਕੇ ਖੁਸ਼ ਰਹਿਣਾ ਚਾਹੀਦਾ ਆਲਵੇਜ਼। ਮੈਂ ਤਾਂ ਹਮੇਸ਼ਾ ਖੁਸ਼ ਰੱਖਦਾ ਸਾਰਿਆਂ ਨੂੰ।
ਜੀ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
Thank you, thank you ਵੀਰੇ। pro punjab ਦੀ ਸਾਰੀ ਟੀਮ the thank you, ਤੁਹਾਡਾ ਬਹੁਤ ਧੰਨਵਾਦ। ਤੇ 2 ਫਰਵਰੀ ਨੂੰ warning 2 ਬਹੁਤ ਘੈਂਟ ਬਣੀ ਹੋਈ ਆ। ਚਿੱਬ ਕੱਢੇ ਹੋਏ ਆ ਗਿੱਪੀ ਬਾਈ ਹੋਣਾਂ ਨੇ ਤੇ ਪ੍ਰਿੰਸੇ ਬਾਈ ਹੋਣਾਂ ਨੇ। ਤੁਸੀਂ ਸਾਰਿਆਂ ਨੇ ਵੇਖ ਕੇ ਆਉਣੀ ਆ। ਅਮਰ ਹੁੰਦਲ ਬਾਈ ਹੋਣਾਂ ਨੇ ਡਾਇਰੈਕਟ ਕੀਤੀ ਆ, DOP ਸਾਡੇ ਬਲਜੀਤ ਸਿੰਘ ਦਿਓ ਭਾਜੀ। ਸੋ ਐਂ ਸਿਰਾ ਲੱਗਾ ਪਿਆ, ਕੋਕੇ ਆ ਜਿਹੜੇ, ਵੇਖ ਕੇ ਆਇਓ ਸਾਰੇ ਜਣੇ, ਮਨ ਖੁਸ਼ ਹੋ ਜਾਊਗਾ।
ਜੀ, ਧੰਨਵਾਦ। ਸੋ ਇਸੇ ਸਾਡੇ ਨਾਲ ਅਦਾਕਾਰ comedian Deedar Gill, ਜਿਨ੍ਹਾਂ ਦੀ ਫਿਲਮ ਆ ਰਹੀ ਹੈ 2 ਫਰਵਰੀ ਨੂੰ warning 2, ਜਿਸ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਹੋਏ ਸਾਨੂੰ Deedar Gill ਨਜ਼ਰ ਆਉਣਗੇ। ਦੇ ਦਿਓ ਇਜਾਜ਼ਤ, ਦੇਖਦੇ ਰਹੋ pro punjab tv.